ਮੁੰਡਾ ਡੋਲੀ ਵਾਲੀ ਕਾਰ ਵਿੱਚ ਲੈ ਕੇ ਗਿਆ ਸੀ ਬਰਾਤ, ਪਰ ਕਿਸ਼ਤੀ ਵਿੱਚ ਮੁੜੀ ਵਾਪਸ। ਦੋਸਤੋ, ਅਕਸਰ ਹੀ ਕਈ ਵਾਰ ਉਹ ਹੋ ਜਾਂਦਾ ਹੈ ਜੋ ਕਿ ਕਦੇ ਸੋਚਿਆ ਵੀ ਨਹੀਂ ਹੁੰਦਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ ਕਿਸ਼ਤੀ ਵਿੱਚ ਬੈਠੀ ਏ ਤੇ ਵਿਆਹ ਵਾਲਾ ਮੁੰਡਾ ਪਿੱਛੇ ਤੁਰਿਆ ਜਾ ਰਿਹਾ ਏ। ਦਰਅਸਲ ਇਹ ਮੁੰਡਾ ਬੜੇ ਹੀ ਚਾਅ ਨਾਲ ਆਪਣੀ ਬਰਾਤ ਗੱਡੀਆਂ ਵਿੱਚ ਲੈ ਕੇ ਗਿਆ ਸੀ ਅਤੇ ਡੋਲੀ ਵਾਸਤੇ ਵੀ ਵਧੀਆ ਗੱਡੀ ਫੁੱਲਾਂ ਨਾਲ ਸਜਾ ਕੇ ਲੈ ਕੇ ਗਿਆ ਸੀ। ਬਰਾਤ ਵੀ ਟਾਈਮ ਤੇ ਪਹੁੰਚ ਗਈ ਸੀ ਤੇ ਸਾਰਾ ਵਿਆਹ ਵੀ ਵਧੀਆ ਹੋ ਗਿਆ ਸੀ। ਪਰ ਜਦੋਂ ਬਰਾਤ ਵਾਪਸ ਘਰ ਮੁੜੀ ਤਾਂ ਬਹੁਤ ਹੀ ਮੀਂਹ ਪਿਆ ਹੋਇਆ ਸੀ। ਮੁੰਡੇ ਦੇ ਸਾਰੇ ਹੀ ਪਿੰਡ ਵਿੱਚ ਬਹੁਤ ਹੀ ਪਾਣੀ ਖੜਾ ਸੀ, ਜਿਸ ਕਰਕੇ ਨਵੀਂ ਬਹੂ ਨੂੰ ਘਰ ਤੱਕ ਲਿਜਾਣ ਲਈ ਇੱਕ ਕਿਸ਼ਤੀ ਲਿਆਂਦੀ ਗਈ, ਜਿਸ ਵਿੱਚ ਬਿਠਾ ਕੇ ਨਵੀਂ ਬਹੂ ਨੂੰ ਘਰ ਤੱਕ ਲਿਜਾਇਆ ਗਿਆ ਅਤੇ ਮੁੰਡਾ ਪਿੱਛੇ ਤੁਰ ਕੇ ਗਿਆ। ਪਿੰਡ ਦੇ ਲੋਕ ਤੇ ਰਿਸ਼ਤੇਦਾਰ ਮੁੰਡੇ ਨੂੰ ਕਹਿੰਦੇ ਕਿ ਤੇਰੀ ਬਹੂ ਕੀ ਆਈ, ਸਾਰਾ ਪਿੰਡ ਹੀ ਡੁੱਬ ਗਿਆ। ਸੋ ਕਦੇ-ਕਦੇ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।